ਇਹਨੂੰ ਹੁਣ ਲੈ ਕੇ ਚੱਲੇ ਵਰਕਸ਼ਾਪ ਤੇ ਧੂ ਕੇ ਗੱਡੀ ਨੂੰ। ਟੋਚਨ ਤਾਂ ਪਾ ਨਹੀਂ ਸਕਦੇ ਸੀ, ਹੁਣ ਆਪਦਾ ਹੀ ਟੋਚਨ ਪਾਉਣਾ ਪਿਆ। ਇਹ ਗੋਬਿੰਦਗੜ੍ਹ ਬਸਤੀ ਆ ਤੇ ਇਹਦੇ ਗਲੀ ਦੇ ਵਿੱਚ ਬਾਈ ਉੱਥੇ ਠੀਕ ਕਰਦਾ, ਉਹਦਾ ਨਾਂ ਆਪਾਂ ਪੁੱਛਾਂਗੇ ਕੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਮੋਗੇ, ਕਿਉਂਕਿ ਮੋਗੇ ਜਾਣ ਦੇ ਇੱਕ ਦੋ ਕਾਰਨ ਹੈਗੇ ਆ। ਤੇ ਇਮਾਨ ਸਿੰਘ ਹੁੰਦਾ ਜਾਂਦਾ ਵੱਡਾ, ਤੇ ਇਹ ਜੀਪ ਲਿਆਂਦੀ ਸੀ ਜਿਹੜੀ, ਇਹ ਲਿਆਂਦੀ ਸੀ ਆਪਾਂ ਜਦੋਂ ਸਰਗੁਣ ਹੋਈ ਆ ਦੋ ਹਜ਼ਾਰ ਵੀਹ ਦੇ ਵਿੱਚ। ਤੇ ਇਹ ਲਿਆਂਦੀ ਸੀ ਆਪਣਾ ਦਸੰਬਰ ਸ਼ਾਇਦ ਦੋ ਹਜ਼ਾਰ ਵੀਹ ਦੇ ਵਿੱਚ। ਤੇ ਉਦੋਂ ਬਾਅਦ ਇਹ ਹੁਣ ਥੋੜ੍ਹਾ ਟਾਈਮ ਚੱਲੀ ਆ ਤੇ ਇਹਦੀ ਬੈਟਰੀ ਬੂਟਰੀ ਹੋ ਗਈ ਲੋ। ਤੇ ਹੁਣ ਇਮਾਨ ਵਾਸਤੇ ਇਹ ਗੱਡੀ ਹੁਣ ਆਪਾਂ ਠੀਕ ਕਰਾਉਣੀ ਆ, ਸ਼ਾਇਦ ਬੈਟਰੀ ਪਊਗੀ। ਬਾਕੀ ਕਿੰਨੇ ਦੀ ਬੈਟਰੀ ਪੈਂਦੀ ਆ ਜਾਂ ਕੀ ਹੋਰ ਹਿਸਾਬ ਕਿਤਾਬ ਆ, ਉਹ ਆਪਾਂ ਵੇਖਾਂਗੇ ਇਹਦਾ। ਤੇ ਅੱਜ ਇਹ ਮੈਂ ਤਾਂ ਪਰਛੱਤੇ ਤੋਂ ਲਾਹ ਕੇ ਲੈ ਕੇ ਆਂਦੀ ਆ, ਲਿਬੜੀ ਲੁਬੜੀ ਪਈ ਆ। ਤੇ ਇਹਦਾ ਇੱਕ ਆ ਵਿਚਾਰਾ ਸੀਸਾ ਜਿਹਾ ਟੁੱਟਿਆ ਪਿਆ, ਇਹ ਤਾਂ ਚੱਲ ਲਾ ਦਿਆਂਗੇ, ਕੋਈ ਨਹੀਂ, ਪਲਾਸਟਿਕ ਦਾ ਹੀ ਆ, ਇਹ ਲੱਗ ਜੂ ਇੱਥੇ, ਇਹ ਲਾ ਦਿਆਂਗੇ ਬਾਅਦ ਚ, ਇਹਨੂੰ ਕਿਰਾਂ ਰੱਖ ਦਿੰਦੇ ਆ ਹਨਾ। ਤੇ ਇਮਾਨ ਵਾਸਤੇ ਇਹ ਅੱਜ ਗੱਡੀ ਤਿਆਰ ਕਰਾ ਕੇ ਲਿਆਉਣੀ, ਨਾਲੇ ਸਰਗੁਣ ਲਿਆ ਕਰੂ ਝੂਟੇ ਤੇ ਨਾਲੇ ਲਿਆ ਕਰੂ ਇਮਾਨ। ਤੇ ਇਹਨੂੰ ਲੈ ਕੇ ਜਾਣੇ ਮੋਗੇ, ਅੱਜ ਇਹਦੀ ਸਰਵਿਸ ਕਰਵਾ ਕੇ ਲੈ ਕੇ ਆਉਣੇ ਆ। ਗੱਡੀ ਕਰਤੀ ਆ ਤਿਆਰ, ਸਾਫ ਸੂਫ ਕਰਤੀ ਪੂਰੀ ਹਨਾ। ਤੇ ਹੁਣ ਜਿਹੜੀ ਲੁੱਕ ਵਧੀਆ ਬਣ ਗਈ ਆ। ਤੇ ਇਹ ਆਪਾਂ ਲਈ ਸੀ ਸਾਢੇ ਦਸ ਹਜ਼ਾਰ ਦੀ ਉਦੋਂ, ਹੋ ਗਏ ਪੰਜ ਸਾਲ ਇਹਨੂੰ ਲਿਆਂਦੀ ਨੂੰ, ਤੇ ਬਹੁਤ ਵਧੀਆ ਚੱਲੀ। ਪਰ ਹੁਣ ਇਹਦੀ ਜਿਹੜੀ ਆਪਾਂ ਮਾਣੀ ਸਰਵਿਸ ਕਰਾਉਣ ਵਾਲੀ ਹੋ ਗਈ ਆ, ਉਹ ਕਰਾਉਣੀ ਆ। ਇਮਾਨ ਪਿਆ ਸੀ ਸੁੱਤਾ, ਇਮਾਨ ਸਿੰਘ ਸਾਡਾ ਪਿਆ ਸੀ ਸੁੱਤਾ, ਤੇ ਇਹਨੇ ਪਹਿਲੀ ਵਾਰ ਵੇਖੀ ਗੱਡੀ, ਕਿਉਂਕਿ ਗੱਡੀ ਸਾਡੀ ਰੱਖੀ ਹੋਈ ਸੀ ਤਾਂ ਪਰਛੱਤੀ ਤੇ। ਦੇਖ ਕੇ ਕਿਵੇਂ ਖੁਸ਼ ਹੁੰਦਾ, ਕਿਵੇਂ ਕੀ ਪੁੱਤ ਇਹ ਕੀ ਆ, ਕੀ ਇਹ ਕੀ ਆ ਪੁੱਤ, ਉਹ ਨਿੱਕੇ ਮੁੰਡੇ, ਓਏ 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 ਦੇਖੀ ਕੀ ਆ ਪੁੱਤ, ਗੱਡੀ ਆ ਮੁੰਡੇ। ਇਮਾਨ ਸਿੰਘ, ਓ ਇਮਾਨ ਸਿੰਘ ਮੁੰਡੇ, ਗੱਡੀ ਆ ਪੁੱਤ, ਚਲਾਉਂਗੇ? ਇਮਾਨ ਸਿੰਘ ਤਾਂ ਸਾਡਾ ਗੱਡੀ ਚੈੱਕ ਕਰੀ ਜਾਂਦਾ ਪੁੱਤ, ਇੱਥੇ ਬੈਠਣਾ ਫਿਰ ਇਹਨੂੰ ਪੀ ਪੂ ਪੂ ਪੀ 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 ਪੀ, ਇਹ ਤੋਂ ਹਾਰਨ ਵੱਜੂਗਾ ਇੱਥੋਂ ਜੇ ਕਿੱਥੋਂ ਜੇ ਵੱਜਦਾ ਹੁੰਦਾ ਪਤਾ ਨਹੀਂ ਕਿੱਥੋਂ ਜੇ। ਇਹਨੂੰ ਠੀਕ ਕਰਾ ਕੇ ਲੈ ਕੇ ਆਉਣੇ। ਇਮਾਨ ਸਿੰਘ ਠੀਕ ਆ? ਠੀਕ ਆ। ਗੱਡੀ ਦੇ ਵਿੱਚ ਲੱਦ ਲਈ ਸੀ ਗੱਡੀ ਤੇ ਹੁਣ ਅਸੀਂ ਚੱਲੇ ਆ ਮੋਗੇ ਵੱਲ ਨੂੰ।
ਇਹਨੂੰ ਹੁਣ ਲੈ ਕੇ ਚੱਲੇ ਵਰਕਸ਼ਾਪ ਤੇ ਧੂ ਕੇ ਗੱਡੀ ਨੂੰ। ਟੋਚਨ ਤਾਂ ਪਾ ਨਹੀਂ ਸਕਦੇ ਸੀ, ਹੁਣ ਆਪਦਾ ਹੀ ਟੋਚਨ ਪਾਉਣਾ ਪਿਆ। ਇਹ ਗੋਬਿੰਦਗੜ੍ਹ ਬਸਤੀ ਆ ਤੇ ਇਹਦੇ ਗਲੀ ਦੇ ਵਿੱਚ ਬਾਈ ਉੱਥੇ ਠੀਕ ਕਰਦਾ, ਉਹਦਾ ਨਾਂ ਆਪਾਂ ਪੁੱਛਾਂਗੇ ਕੀ ਆ। ਉਹ ਬਾਈ ਦਾ ਇਸੇ ਦਾ ਹੀ ਕੰਮ ਆ, ਉਹ ਘਰੇ ਠੀਕ ਕਰਦਾ ਗੱਡੀਆਂ। ਆਹ ਘਰ ਆ ਬਾਈ ਦਾ। ਬਾਈ ਜੀ ਨਾ ਗਲੀ ਨੰਬਰ ਚਾਰ ਦੇ ਵਿੱਚ ਕੰਮ ਕਰਦੇ ਨੇ, ਗੱਡੀਆਂ ਦਾ ਘਰੇ ਕੰਮ ਕਰਦੇ ਨੇ। ਇੱਥੇ ਹੀ ਲੈ ਕੇ ਆਏ ਸੀ ਬਾਈ ਕੋਲੇ, ਗੋਬਿੰਦਗੜ੍ਹ ਬਸਤੀ ਦੇ ਵਿੱਚ ਗਲੀ ਨੰਬਰ ਚਾਰ, ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ ਬਾਈ ਦਾ ਘਰ। ਤੇ ਜੇ ਕਿਸੇ ਦੀ ਜੀਪ ਖਰਾਬ ਆ ਤਾਂ ਤੁਸੀਂ ਬਾਈ ਕੋਲੇ ਆ ਕੇ ਜਿਹੜਾ ਵੇਖੋ ਬਹੁਤ ਖੜੀਆਂ ਜੀਪਾਂ, ਤੇ ਆਪਾਂ ਵੀ ਬਾਈ ਕੋਲੇ ਲੈ ਕੇ ਆਏ ਆ। ਇੱਕ ਤਾਂ ਬੈਟਰੀ ਪੈਣੀ ਹੈ ਨਾ ਜੀ, ਬੈਟਰੀ ਉਦੋਂ ਦੀ ਪਵਾਈ ਹੈ ਨਾਲ ਦੀ। ਇੱਕ ਤਾਂ ਗੱਡੀ ਦੀ ਪੈਣੀ ਆ ਬੈਟਰੀ ਬਾਈ ਕਹਿੰਦੇ, ਇੱਕ ਸ਼ਾਇਦ ਚਾਰਜਿੰਗ ਵਾਲੇ 'ਚ ਕੋਈ ਪ੍ਰੋਬਲਮ ਆ, ਇੱਕ ਉਹਦੇ ਰਿਮੋਟ ਦੇ ਵਿੱਚ ਨਾ ਕੋਈ ਮਾੜਾ ਮੋਟਾ ਹੈਗਾ ਕੋਈ ਬਟਨਾਂ ਦੇ ਵਿੱਚ ਬਾਈ ਕਹਿੰਦਾ, ਤੇ ਇੱਕ ਜਿਹੜੀ ਸੁੱਚ ਬਦਲਣ ਵਾਲੀ ਜਿਹੜੀ ਸਟਾਰਟਿੰਗ ਵਾਲੀ ਉਹ ਥੋੜ੍ਹੀ ਗੜਬੜ ਕਰਦੀ ਆ। ਬਾਈ ਕਹਿੰਦਾ ਨਾ ਬਈ ਲੱਗ ਜਾਣੇ ਦੋ ਢਾਈ ਘੰਟੇ, ਤੇ ਕਹਿੰਦਾ ਕਿਉਂਕਿ ਸਮਾਨ ਸਮੂਨ ਲੈ ਕੇ ਆਉਣਾ ਤੇ ਅਠਾਰਾਂ ਸੌ ਰੁਪਈਆ ਕਹਿੰਦਾ ਖਰਚਾ ਆਊਗਾ। ਤੇ ਮੈਂ ਕਿਹਾ ਚੱਲ ਠੀਕ ਆ। ਤੇ ਹੁਣ ਹਜ਼ਾਰ ਰੁਪਈਆ ਬਾਈ ਨੂੰ ਜਮ੍ਹਾਂ ਕਰਾਇਆ ਤੇ ਅਠਾਰਾਂ ਸੌ ਰੁਪਈਆ ਖਰਚਾ ਆਊਗਾ। ਤੇ ਫਿਰ ਤੇ ਉਦੋਂ ਬਾਅਦ ਹੁਣ ਦੋ ਕੁ ਵਜੇ ਲੈ ਕੇ ਜਾਵਾਂ, ਗਿਆਰਾਂ ਵੱਜ ਕੇ ਬਵੰਜਾ ਕੁ ਮਿੰਟ ਹੋਏ ਆ। ਤੇ ਬਾਕੀ ਦੇਖਦੇ ਆ ਕੀ ਬਣਦਾ ਵਾ। ਮੈਂ ਤੇ ਜਾਂਦੇ ਆ ਚਾਚਾ ਗੱਡੀ ਲੈਣ, ਕਿਉਂਕਿ ਉਹਨੇ ਸਾਨੂੰ ਦੋ ਘੰਟੇ ਕਹਿ ਤਾ ਸੀਗਾ ਬਈ ਦੋ ਘੰਟੇ ਲੱਗਣਗੇ। ਹੁਣ ਮੋਟਰਸਾਈਕਲ ਤੇ ਲੱਦ ਕੇ ਲੈ ਕੇ ਆਵਾਂਗੇ ਆਪਾਂ, ਤੇ ਚੱਲਦੇ ਹੁਣ ਮੋਗੇ ਨੂੰ। ਆਹ ਆਪਾਂ ਨਾ ਹੁਣ ਜਮਾਂ ਰਜੀਵ ਹਸਪਤਾਲ ਦੇ ਸਾਹਮਣੇ ਆ ਗਏ। ਉਹ ਸਾਹਮਣੇ ਹੈਗਾ ਰਜੀਵ ਹਸਪਤਾਲ, ਬੋਰਡ ਲੱਗਾ ਨਾ, ਤੇ ਇਹਦੇ ਸਾਹਮਣੇ ਜਿਹੜਾ ਆਹ ਕੱਟ ਜਿਹਾ ਉਤਰਦਾ, ਇੱਥੋਂ ਆਪਾਂ ਉਤਰ ਜਾਣਾ ਉਹਦੀ ਦੁਕਾਨ ਤੇ ਜਾਣ ਵਾਸਤੇ। ਤੇ ਇਹ ਮੇਨ ਚੌਂਕ ਆ ਗਿਆ ਮੋਗੇ ਦਾ ਸਾਹਮਣੇ। ਇੱਥੋਂ ਜੇ ਅੱਗੇ ਜਾ ਕੇ ਜਿਹੜਾ ਉਹ ਰੋਡ ਮੁੜਦਾ ਵਾ ਬਸਤੀ ਗੋਬਿੰਦਗੜ੍ਹ, ਜਿੱਥੋਂ ਪੁਲ ਜਿਹਾ ਥੋੜ੍ਹਾ ਜਿਹਾ ਨੀਵਾਂ ਹੋਊਗਾ ਤੇ ਦੂਜਾ ਪੁਲ ਚੜੂਗਾ। ਆ ਇੱਥੋਂ ਪੁਲ ਜਿਹਾ ਖਤਮ ਹੋ ਗਿਆ ਹਨਾ, ਤੇ ਆਹ ਰੋਡ ਜਾਂਦਾ। ਉਹ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਉਹ ਸਾਹਮਣੇ ਹੈਗਾ ਬਾਈ ਦਾ ਘਰ। ਉਹ ਬਈ ਗੱਡੀ ਹੋ ਗਈ ਠੀਕ ਸਾਡੀ, ਤੇ ਹੁਣ ਅਸੀਂ ਮੋਟਰਸਾਈਕਲ ਤੇ ਮੈਂ ਤੇ ਚਾਚਾ ਲੈ ਕੇ ਜਾਂਦੇ ਇਹਨੂੰ।
ਇੱਥੇ ਹੱਥ ਜਾ ਜਾ ਕੇ ਸਿੱਧੇ ਹੱਥ।
ਐਂ ਤਾਂ ਲੋਟ ਨਹੀਂ ਆਈ ਬਈ ਚਾਚੇ ਨਾਲ, ਤੇ ਹੁਣ ਬੰਨਣੀ ਪਈ ਹੈ ਤੇ ਚਾਚੇ ਨੂੰ ਬੱਸ ਤੇ ਚੜਾਵਾਂਗੇ ਫਿਰ, ਹੋਰ ਕੀ ਆ, ਬੰਨ੍ਹ ਕੇ ਲੈ ਜਾਣੀ ਪੈਣੀ ਆ।
ਆਹ ਕੀ ਲੜ ਜਾਂਦਾ ਇੱਥੇ?
ਹੈਂ,
ਆ
ਪਾ ਦੋ ਇਸ ਤਰ੍ਹਾਂ। ਇੱਥੇ ਬਾਈਆਂ ਹੋਣਾ ਕੋਲੋਂ ਆਪਾਂ ਲਏ ਆ ਫਲ ਫਰੂਟ ਸਰਗੁਣ ਵਾਸਤੇ ਤੇ ਗੱਡੀ ਆਪਾਂ ਲੱਦ ਲਈ ਮਗਰ। ਆਪਾਂ ਗੱਡੀ ਪਿੱਛੇ ਵੇਖੋ ਬਈ ਆਹ ਲੱਦ ਲਈ ਇਧਰਲੇ ਪਾਸੇ, ਮਗਰਲੇ ਪਾਸੇ। ਤੇ ਹੁਣ ਚਾਲੇ ਪਾਤੇ ਆ ਪਿੰਡ ਨੂੰ, ਫਲ ਫਰੂਟ ਵੀ ਲੈ ਲਏ ਆ। ਆਪਾਂ ਘਰ ਕੋਲੇ ਪਹੁੰਚ ਕੇ ਵੇਖਦੇ ਜਵਾਕ ਕੀ ਕਹਿੰਦੇ ਆ। ਓਏ ਸਰਗੁਣ, ਆ ਗਈ ਨਾ ਗੱਡੀ? ਕੀ ਆ ਗੱਡੀ? ਇਮਾਨ ਸਿੰਘ ਨੂੰ ਚਾਅ ਚੜ ਗਿਆ, ਚਾਚਾ ਪਹਿਲਾਂ ਆ ਗਿਆ ਮੇਰੇ ਨਾਲੋਂ। ਉਹਨੇ ਪਹਿਲੀ ਵਾਰ ਵੇਖੀ ਨਾ। ਇੱਧਰ ਨੂੰ ਮੋੜ। ਚੱਲ ਚੱਲ ਚੱਲ, ਤੋਰ। ਪਰੇ ਨੂੰ ਕਰ, ਪਰੇ ਨੂੰ, ਪਰੇ ਨੂੰ, ਸੜਕ ਤੇ ਨਹੀਂ, ਪਰੇ ਨੂੰ, ਹਾਂ ਪਰੇ ਨੂੰ, ਹੋਰ ਕਰ, ਹੋਰ ਕਰ, ਸੜਕ ਤੇ ਨਹੀਂ, ਪਰੇ ਨੂੰ, ਹਾਂ ਆਏ। ਹਾਂਜੀ, ਕਿਵੇਂ ਲੱਗੀ ਗੱਡੀ ਤੁਹਾਡੀ? ਇਹ ਕਿਹਦੀ ਗੱਡੀ ਸੀਗੀ ਪਹਿਲਾਂ ਮੈਨੂੰ ਦੱਸੋ ਕਿਹਦੀ ਸੀ? ਇਹ ਸਰਗੁਣ ਦੀ ਗੱਡੀ ਸੀ ਬਾਈ। ਹੁਣ ਅਸੀਂ ਇਮਾਨ ਵਾਸਤੇ ਤੇ ਸਰਗੁਣ ਵਾਸਤੇ, ਇਮਾਨ ਵਾਸਤੇ ਤੇ ਸਰਗੁਣ ਵਾਸਤੇ, ਇਮਾਨ ਵਾਸਤੇ। ਤੇ ਇੱਥੇ ਆਪਣੇ ਵਲੌਗ ਦੀ ਹੁਣ ਸਮਾਪਤੀ ਆ। ਗੇੜੇ ਗੂੜੇ ਆਪਾਂ ਜਿਹੜੇ ਕਢਵਾਤੇ ਆ ਸਰਗੁਣ ਤੇ ਇਮਾਨ ਹੋਣਾ ਨੂੰ, ਤੇ ਵਲੌਗ ਕਰਦੇ ਹੁਣ ਸਮਾਪਤ। ਟਾਈਮ ਵੀ ਕਾਫੀ ਹੋ ਗਿਆ ਵਾ ਤੇ ਨਵੇਂ ਵਲੌਗ ਦੇ ਨਾਲ ਮਿਲਾਂਗੇ ਫਿਰ ਆਪਾਂ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।